ਕਰੀਏ ਤਾਂ ਆ।
ਡੇਲੇ ਫੁੱਟਿਆ ਤੇਰੇ ਦੀਨਾ ਨੀ ਤੈਨੂੰ ਘਰੀ ਆ, ਹੋਰ ਕਿੱਥੇ ਆ?
ਬੀਜੇਗਾ ਤਾਂ ਇਹ ਚ।
ਕੱਦੂ ਬੀਜੂ, ਤੈਨੂੰ ਪਤਾ ਨਹੀਂ ਕਾਹਦੀ ਰੁੱਤ ਹੈ, ਕਿੱਧਰ ਫਿਰਦਾ ਹੈ?
ਉਹਦਾ ਕੰਮ ਆਇਆ ਦੀ ਇੱਕ।
ਕੰਮ ਹੀ ਆਉਣੇ ਹੁੰਦੇ ਹੋ ਤੁਸੀਂ, ਜਦੋਂ ਕੰਮ ਹੁੰਦਾ ਉਦੋਂ ਹੀ ਯਾਦ ਆਉਣੇ ਅਸੀਂ, ਊਂ ਕਾਹਨੂੰ ਯਾਦ ਆਉਣੇ ਆ ਤੁਹਾਡੇ? ਆ ਦੱਸ।
ਮੈਂ ਢਿੱਡੇ 'ਚ ਗੜਬੜੀ ਹੋ ਰਹੀ ਅੱਜ, ਲਵਾਈ ਦੇ ਚਮਚਾ।
ਤੇ ਚਮਚਾ ਮੰਗਣ ਵਾਲੀ ਆਉਂਦੇ ਨੇ ਉਰੇ ਕੋਈ, ਐ ਤਾਂ ਕਿਹਾ ਨਹੀਂ ਕਦੇ ਕਿਸੇ ਨੇ ਵੀ ਆਹ ਦੋ ਬੱਟਾਂ ਪਵਾ ਦਿਆਂ ਤੁਹਾਡੇ ਨਾਲ, ਕੋਈ ਸਬਜ਼ੀ ਲਵਾ ਦਿਆਂ, ਕੋਈ ਹੋਰ ਭਾਜੀ ਲਵਾ ਦਿਆਂ।
ਬੱਟਾਂ ਦਾ ਪਵਾ ਦਿੰਦਾ, ਮੇਰੇ ਢਿੱਡ ਦੁਖੀ ਜਾਂਦਾ ਯਾਰ ਤੜਕੇ ਅੱਜ।
ਕਿਹੜਾ ਖਵਾਵੇ ਤੈਨੂੰ ਨਾਲੇ ਭਾਈ, ਕਿਹੜਾ ਲਵੇ ਲਾਂਬੇ ਰੋਜ਼ ਦੀ ਰੋਜ਼? ਕੱਲ ਉਹ ਆ ਗਿਆ।
ਕੀ ਗੱਲ ਹੈ ਤਾਂ?
ਲਾਂਬੇ ਵਾਲੀ ਗੱਲ ਕਿਉਂ ਨਹੀਂ? ਕੱਲ ਉਹ ਆ ਗਿਆ ਭੂਰਾ ਉਹਨਾਂ ਦਾ, ਖਾ ਗਿਆ ਬੇਸੂਹਾ ਹੀ ਤੇਰੇ ਵਾਂਗੂ ਕਰੀ ਗਿਆ, ਲੱਤਾਂ ਦੁਖਦੀਆਂ ਮੇਰਾ, ਢਿੱਡ ਦੁਖਦਾ ਮੇਰਾ, ਖਾ ਗਿਆ ਬਾਹਲੀ ਬੇਸੂਹਾ। ਫਿਰ ਨਾਲੇ ਉਹਦੀ ਮਾਂ ਲਾਂਬਾ ਲੈ ਕੇ ਆਈ ਤੜਕੇ ਨੂੰ।
ਖਾ ਕੇ ਹੋ ਗਏ, ਮਾਂ ਲਾਂਬਾ ਦੇਗੀ। ਤੂੰ ਯਾਰ ਨਹੀਂ ਖਵਾਉਣੀ, ਨਵਾਂ ਖਵਾਉਂ ਬੁਝਾਰਤਾਂ ਪਾਈ ਜਾਂਦਾ।
ਹਜ਼ਾਰ ਤਾਂ ਕਾਹਨੂੰ, ਤੜਕੇ ਨੂੰ ਆ ਗਈ ਹੱਥ 'ਚ ਟੂਟੀ ਐ ਆਵੇ ਤੁਰੀ ਮੌਜ ਨਾਲ, ਕਹਿੰਦੀ ਕਹਿੰਦੀ ਲੱਤਾਂ, ਕਹਿੰਦੀ ਤੇਰਾ ਕੀ ਵਿਗਾੜਾ ਤੀ, ਕਹਿੰਦੀ ਲਾਣੇਦਾਰਾ। ਮੈਂ ਕਿਹਾ ਕਿਉਂ, ਮੈਂ ਕੀ ਕਹਤਾ ਭਾਈ ਤੈਨੂੰ, ਮੈਂ ਤਾਂ ਕੁਝ ਕਹੀ ਨਹੀਂ ਤੈਨੂੰ। ਕਹਿੰਦੀ ਮੈਨੂੰ ਤਾਂ ਨਹੀਂ ਕਿਹਾ, ਸਾਡੇ ਮੁੰਡੇ ਨੂੰ ਕੀ ਖਵਾਤੀ? ਮੈਂ ਕਿਹਾ ਭੁੱਕੀ ਖਾ ਕੇ ਗਿਆ ਲੈ, ਹੋਰ ਕੀ ਖਾ ਕੇ ਗਿਆ ਮੈਂ ਕਿਹਾ ਮੈਥੋਂ। ਕਹਿੰਦੀ ਸਾਡੀ ਸਾਰੀ ਟੂਟੀ ਪਟਾਤੀ। ਮੈਂ ਟੂਟੀ ਕਿਵੇਂ ਪਟਾਤੀ? ਕਹਿੰਦੀ ਜ਼ੋਰ ਲਾਈ ਗਿਆ ਬੈਠਾ, ਆ ਗਿਆ ਬਾਹਲੀ ਕਬਜੀ ਹੋ ਗਈ, ਜਦੋਂ ਲੈਟਰਿੰਗ 'ਚ ਬੈਠਾ ਟੂਟੀ ਨੂੰ ਫੜ ਕੇ ਐ ਜ਼ੋਰ ਲਾਈ ਗਿਆ, ਐਂ ਹੱਥ 'ਚ ਹੀ ਪੱਟ ਲਈ ਟੂਟੀ, ਗਾਹਾਂ ਉਹਨਾਂ ਦੇ ਖਸਮਾਂ ਦੇ ਗੇਟ ਬਾਲਣਾ, ਸਾਰੀ ਟੈਂਕੀ ਖਾਲੀ ਹੋ ਗਈ। ਲਾ- ਅ- ਲਾਂਬੇ ਕਿਹੜਾ ਚੱਲੇ ਭਾਈ, ਵਗ ਜਾ, ਮੈਂ ਨਹੀਂ ਖਵਾਉਂਦਾ ਖਵਾਉਂਦਾ।
ਉਹ ਯਾਰ ਖਵਾ ਦੇ ਯਾਰ ਭੋਰਾ ਯਾਰ, ਸਾਡੇ ਕਿਹੜੀ ਆ ਟੂਟੀ ਯਾਰ, ਸਾਡੇ ਤਾਂ ਗੇਲਣੇ ਆ ਵੱਢ ਕੇ ਧਰਿਆ ਹੋਇਆ।